ਇੱਕ ਸ਼ੰਕੇ ਕੱਢ ਦੋ ਮਨ ਦੇ ਵਿੱਚ, ਸਮਾਂ ਜ਼ਿਆਦਾ ਨਹੀਂ ਹੈ, ਸਮਾਂ ਥੋੜਾ ਹੀ ਹੈ। ਸਮਾਂ ਅੱਗੇ ਭਿਆਨਕ ਆ ਰਿਹਾ, ਪਰ ਇਹਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਗੇ, ਜਿਹੜੇ ਨਾਮ ਨਾਲ ਜੁੜਨਗੇ, ਉਹਨਾਂ ਦਾ ਬਚਾਅ ਹੋਣਾ। ਜਿਨ੍ਹਾਂ ਨੇ ਮੂਲ ਮੰਤਰ ਨਾਲ ਜਪਿਆ, ਵਾਹਿਗੁਰੂ ਸ਼ਬਦ ਨਾਲ ਜਪਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਨਾ ਜੁੜੇ, ਜਿਨ੍ਹਾਂ ਨੇ ਮਖੌਲ ਕੀਤਾ, ਇਹ ਤਾਂ ਐਵੇਂ ਕਰੀ ਜਾਂਦੇ, ਖਾਓ ਪੀਓ ਐਸ਼ ਕਰੋ। ਜਿਹੜੇ ਇਹ ਕੰਮ 'ਚ ਰਹੇ, ਦਵਾਈ ਨਹੀਂ ਲੱਗਣੀ। ਤੁਹਾਨੂੰ ਮੈਂ ਕਹਿ ਰਿਹਾ, ਦਵਾਈ ਨਹੀਂ ਲੱਗਣੀ। ਤਿੰਨ ਸਾਲ ਪਹਿਲਾਂ ਕਿਹਾ ਸੀ ਵੀ ਇੰਜੈਕਸ਼ਨ ਨਾ ਲਵਾਈਓ, ਕਿਹਾ ਸੀ ਸਾਰੀ ਸੰਗਤ ਨੂੰ, ਕਈਆਂ ਨੇ ਲਵਾਏ ਨਹੀਂ, ਕਈਆਂ ਨੇ ਫਿਰ ਵੀ ਲਵਾ ਲਏ। ਅੱਜ ਹੁਣ ਬਹੁਤ ਔਖੇ ਨੇ ਉਹ ਜਿਨ੍ਹਾਂ ਨੇ ਇੰਜੈਕਸ਼ਨ ਲਵਾਏ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਮੇਲਾ।
ਵਿਚਾਰ ਲਾਲੋ।
ਜੋ ਮਹਾਰਾਜ ਵੱਲੋਂ ਹੁਕਮ ਹੁੰਦਾ ਉਹ ਤੁਹਾਨੂੰ ਦੱਸੀਦਾ ਵੀ ਸੰਗਤ ਦਾ ਭਲਾ ਹੋਵੇ। ਇਹ ਗੱਲਾਂ ਜਿਹੜੀਆਂ ਅੱਜ ਕਰ ਰਹੇ ਹਾਂ, ਤਿੰਨ ਚਾਰ ਸਾਲ ਬਾਅਦ ਪਤਾ ਲੱਗਣੀਆਂ। ਜੋ ਤਿੰਨ ਚਾਰ ਸਾਲ ਪਹਿਲਾਂ ਕਿਹਾ ਸੀ ਉਹ ਅੱਜ ਪਤਾ ਲੱਗਦਾ। ਸੋ ਸਾਧ ਸੰਗਤ, ਮੂਲ ਮੰਤਰ ਨਾਲ ਜੁੜਨਾ, ਵਾਹਿਗੁਰੂ ਸ਼ਬਦ ਨਾਲ ਜੁੜਨਾ, ਜੋ ਸ਼ਬਦ ਤੁਹਾਨੂੰ ਦੱਸੇ ਨੇ ਉਹਨਾਂ ਦਾ ਜਾਪ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ, ਗੁਰੂ ਨਾਨਕ ਸਾਹਿਬ ਨੂੰ ਹਿਰਦੇ 'ਚ ਵਸਾਓ। ਘਾਟ ਨਹੀਂ ਕੋਈ ਆ ਸਕਦੀ ਕਿਸੇ ਤਰ੍ਹਾਂ ਦੀ ਵੀ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ
ਦੇਵੈ।
ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ। ਜਿੰਨੇ ਮਰਜ਼ੀ ਪੈਸੇ ਖਰਚੀ ਜਾਓ, ਤੋਟ ਨਹੀਂ ਆ ਸਕਦੀ। ਇਹ ਆਪਣੇ ਮਨ ਦੇ ਵਿੱਚ ਹੈ ਵੀ ਪਤਾ ਨਹੀਂ ਖਤਮ ਹੋ ਜਾਣਗੇ ਪੈਸੇ। ਜਦੋਂ ਮਹਾਰਾਜ ਨੇ ਦੇਣੇ ਨਾ, ਫਿਰ ਨਹੀਂ ਖਤਮ ਹੁੰਦੇ। ਗੁਰੂ ਕੇ ਲੰਗਰਾਂ ਦੇ ਵਿੱਚ ਲਾਓ, ਸੰਗਤਾਂ ਨੂੰ ਛਕਾਓ ਵਧੀਆ ਤੋਂ ਵਧੀਆ ਪਦਾਰਥ, ਬੜੀਆਂ ਮਹਾਰਾਜ।